ਪੱਕ ਲੱਗਾ ਹੁੰਦਾ ਉਹਨਾਂ ਨੂੰ
ਲਓ ਜੀ ਅੱਜ ਸੁੱਖ ਨਾਲ ਉਹ ਜਿੱਦਾਂ ਆਂਦੇ ਹੁੰਦੇ ਆ ਨਾ ਕੀ ਆਂਦੇ ਹੁੰਦੇ ਅੰਕਲ ਘੁਮਿਆਰ ਤਾਂ ਘੁਮਿਆਰ ਚੜਿਆ ਅੱਜ ਦੇ ਮੈਂਬਰ ਤੇ ਮੈਂਬਰ ਵੱਜਣ ਦੇ ਆ ਇੱਕ ਉਹ ਟੀਮ ਮੈਂਬਰ ਉੱਥੇ ਰੁੱਸ ਕੇ ਬੈਠੇ ਪਰੇ ਹੋ ਗਏ ਹੈਂ ਇੱਕ ਟੀਮ ਇੱਕ ਟੀਮ ਮੈਂਬਰ ਇੱਧਰ ਆਰੇ ਲਾਇਆ ਵਾ ਆਹ ਵੇਖੋ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ
ਤੁਹਾਨੂੰ ਕੱਲਿਆਂ ਨੂੰ ਜੀ ਹੋਰ ਸੁਣਾਓ ਅੱਜ ਅੱਜ ਮ-
ਆਓ ਜੀ ਹੈਲਪ ਹੈਲਪ ਕਰਾ ਦਿਓ ਮੇਰੇ ਨਾਲ ਕਿਹੜਾ ਭੈਣ ਭਰਾ ਵਾ ਗਾੜੀ
ਨਹੀਂ ਭੈਣ ਭਰਾ ਦੇ ਸਾਰੇ ਹੀ ਆ ਮੈਂ ਤਾਂ ਹੈਲਪ ਕਰਾਤੀ ਸੀ ਠੀਕ ਹੈ ਨਾ ਮੈਂ ਸਬਜ਼ੀ ਗਰਮ ਕਰਤੀ ਸੀ ਆ ਤੇ ਚਾਹ ਤੁਹਾਨੂੰ ਮੈਂ ਫੜਾਤੀ ਸੀ
ਅੱਛਾ ਆਹੋ ਇਹ ਤਾਂ ਗੱਲ ਹੈ ਹੀ ਆ। ਤੇ ਮੈਂ ਰੋਟੀ ਖਾ ਲਈ ਸੀ। ਆਹੋ ਤੂੰ ਵੀ ਪੀ ਲਈ ਆ ਤੇ ਹੁਣ ਮੈਂ ਕਿਹਾ ਚੱਲ ਕੋਈ ਨਹੀਂ ਗੁਰਦੁਆਰੇ ਜਾ ਕੇ ਆਪਣੇ ਭਾਂਡੇ ਮਾਂਜੀ ਦੇ ਇਹ ਵੀ ਸੇਵਾ ਹੀ ਆ ਨਾ
ਹਾਂ ਹਾਂ ਕਿ ਬੜੇ ਦਿਨ ਹੋ ਗਏ ਵਲੌਗ ਨਹੀਂ ਬਣਾਇਆ ਕੋਈ ਵੀ ਤੇ ਅੱਜ ਮੈਂ ਚੱਲ ਸੁੱਖ ਨਾਲ ਚਾਰ ਸਰੀਰ ਇਕੱਠੇ ਹੋਏ ਆ ਸਾਰੇ ਜਾਣੇ ਆਹੋ ਤੇ ਅੱਜ ਆਂਟੀ ਹੁਣੀ ਆਏ ਆ ਆਪਣੀ ਡਿਊਟੀ ਤੋਂ ਸਿੱਧੇ ਹੀ ਇੱਥੇ ਵੀਡੀਓ ਬਣਾਉਣ ਪਹੁੰਚੇ ਆ ਹਜੇ ਇਹਨਾਂ ਨੇ ਆਪਣੀ ਸਰਕਾਰੀ ਵਰਦੀ ਚੇਂਜ ਕਰਨੀ ਆ ਤੇ ਦੱਸੋ ਆਂਟੀ ਕੀ ਕਰਕੇ ਆਏ ਅੱਜ ਉੱਥੇ
ਹਾਂ ਇਕੱਠੇ ਹੋਏ ਆ ਕੋਈ ਨਾ ਕੋਈ ਕਰਨਾ ਚਾਹੀਦਾ ਵਾ ਇਹ ਤਾਂ ਗੱਲ ਹੈ ਹੀ। ਹਾਂ ਆਹੋ ਅੱਜ ਬਹੁਤ ਕੁਝ ਸਿੱਖਣ ਨੂੰ ਮਿਲਦਾ ਟ੍ਰੇਨਿੰਗ ਵਿੱਚ
ਅੱਛਾ
ਆ ਮੈਨੂੰ ਕਈ ਕੋ
ਪਰ ਮੈਂ ਸਾਰਾ ਕੁਝ ਸਿੱਖ ਲੈਂਦੀ ਆ ਪਰ ਜਦੋਂ ਮੈਨੂੰ ਠਾਲਦੇ ਆ ਵੀ ਦਵਿੰਦਰ ਜੀ ਤੇ ਇੱਧਰ ਆਓ ਆਹ ਗੱਲ ਦਾ ਜਵਾਬ ਦਿਓ ਉਦੋਂ ਮੇਰੇ ਕੋਲ ਬੋਲਿਆ ਨਹੀਂ ਜਾਂਦਾ ਉਦੋਂ ਮੈਂ ਬਸ ਚੁੱਪ ਤੇ ਐਦਾਂ ਮੈਨੂੰ ਜਿੰਨੀਆਂ ਮਰਜ਼ੀ ਗੱਲਾਂ ਪੁੱਛ ਲਓ ਮੈਂ ਦੱਸੂਗੀ ਰੌਲਾ ਰੱਪਾ ਪੂਰਾ ਪਾਉਂਗੀ ਤੇ ਉਹ ਜਿੱਦਾਂ ਸਕੂਲ ਦੇ ਵਿੱਚ ਮਾਸਟਰ ਦੇ ਸਾਹਮਣੇ ਬੱਚਾ ਨਹੀਂ ਨਾ ਬੋਲਦਾ ਘੱਟ ਬੋਲਦਾ ਤੇ ਉਮਰ ਭਾਵੇਂ ਮੇਰੀ ਵੱਧ ਤੋਂ ਵੱਧ ਹੀ ਆ ਪਰ ਮੈਂ ਨਹੀਂ ਬੋਲ ਸਕਦੀ ਆਪਣੇ ਸੀਨੀਅਰ ਦੇ ਗਾੜੀ ਹਾਂਜੀ
ਠੀਕ ਆ ਚੁੱਪ ਹੂੰ ਹੂੰ ਹਾਂਜੀ ਹਾਂਜੀ ਹਾਂ ਠੀਕ ਆ ਹੁਣ ਉਧਰ ਵੇਖਦੇ ਆ ਕੀ ਗੱਲਾਂ ਬਾਤਾਂ ਹੁੰਦੀਆਂ
ਉਧਰ ਮਿਲੋ ਹੁਣ ਉਹਨਾਂ ਨੂੰ।
ਹਾਂਜੀ ਰਾਣੋ ਆਂਟੀ ਜੀ ਆਏ ਸਤਿ ਸ੍ਰੀ ਅਕਾਲ ਜੀ
ਸਤਿ ਸ੍ਰੀ ਅਕਾਲ ਭਾਜੀ
ਇਹ ਭਾਜੀ ਆਂਦੇ ਆ
ਸਤਿ ਸ੍ਰੀ ਅਕਾਲ ਜੀ ਤੇ ਤੁਹਾਨੂੰ ਵੀ ਤੁਹਾਨੂੰ ਵੀ ਆ
ਤੁਹਾਨੂੰ ਵੀ ਅਸੀਂ ਇੱਕ ਦੂਜੇ ਨੂੰ ਭਾਜੀ ਜਾਂਦੇ ਆ
ਭਾਜੀ ਆਂਦੇ ਇੱਕ ਦੂਜੇ ਨੂੰ।
ਸਾਡੇ ਭਾਜੀ ਆ
ਇਹਦੇ ਨਾਲ ਆਂਟੀ ਜੀ ਕੁੜੀਆਂ ਦੀ ਕਿਹਨਾਂ ਗੱਲਾਂ ਕਰਨੀ ਆ ਅੱਜ ਲੈ ਤੂੰ ਵੀ ਕਰ ਲੈ ਗੱਲ
ਹਾਂ ਮੈਂ ਤੂੰ ਵੀ ਕਰ ਲਾ ਉਹਨੂੰ ਇਹ ਵੀ ਪਤਾ ਨਹੀਂ ਕਿੰਨਾ ਗੱਲਾਂ ਕਰਨ ਹਾਂ
ਹੈਂ ਭਾਜੀ ਗੱਲ ਕਰ ਰਹੇ ਭਾਜੀ ਤੇ ਆਂਟੀ ਸਵੇਰ ਦੇ ਕਿੱਥੇ ਰਹੇ ਅੱਜ
ਅੱਜ ਸਵੇਰ ਦੇ ਘਰੇ ਸਾਗ ਸੂਗ ਧਰਨ ਡਏ ਹਾਂ ਭਰਾਵਾ ਹਾਂ
ਮੈਂ ਤੇਰੇ ਸਦਕੇ
ਜਾਂਦੀ ਵਾਰ ਦਾ ਸਾਗ।
ਜਾਂਦੀ ਵਾਰ ਦਾ ਲੈ ਮੇਰੀ ਕੁੜੀ ਆਂਦੀ ਤੇਰੀ ਤੇ ਜਾਂਦੀ ਵਾਰ ਮੁੱਕਣੀ ਨਹੀਂ
ਜਾਂਦੀ ਵਾਰ ਦਾ ਸਾਗ ਤੁਸੀਂ ਸੁਣਾਓ ਅੰਕਲ ਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ
ਆਸ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ, ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ।
ਤੇ ਅੰਕਲ ਅੱਜ ਆਏ ਆਂਟੀ ਨੂੰ ਲੈਣ ਡਿਊਟੀ ਤੋਂ
ਤੇ
ਅੰਕਲ ਆਇਆ ਵਹੁਟੀ ਨੂੰ ਲੈਣ
ਨਹੀਂ ਤੇ ਲੈਣ ਤੇ ਆਉਣਾ ਸੀ। ਉਹ ਆਂਦੀ ਵਹੁਟੀ ਨੂੰ ਲੈਣ ਆਏ ਕਹਿ।
ਆਹ ਤੇ ਵਹੁਟੀ ਆ ਗਈ ਅੱਜ ਅਸਲ ਚ ਨਾ ਹੁੰਦੀ ਆ ਬਾਹਰ ਬਰਸਾਤ
ਹਾਂ। ਨਹੀਂ ਹੁਣ ਤੂੰ ਅਜੇ ਤੱਕ ਹੀ ਵਹੁਟੀ ਰਹਿਣਾ ਵਾ।
ਨਹੀਂ ਅੰਕਲ ਜੀ ਰਹਿਣੀ ਵਹੁਟੀ ਆ ਜੋ ਮਰਜ਼ੀ ਕਰ ਲਓ
ਹਾਂ।
ਕੰਨੀਆਂ ਕਹੀ ਕਿ ਵਹੁਟੀ ਹੁੰਦੀ ਸੀ ਨਾ
ਹਾਂ ਰਹਿਣੀ ਵਹੁਟੀ ਆ ਜੋ ਮਰਜ਼ੀ ਕਰ ਲਓ
ਕਦੇ ਹੁੰਦੀ ਸੀ ਨਾ।
ਕਦੇ ਹੁੰਦੀ ਸੀ ਤੇ ਹੁਣ ਵੀ ਹੈਗੀ ਆ
ਉਹ ਆਂਦੀ ਮੈਂ ਕਦੇ ਵਹੁਟੀ ਹੁੰਦੀ ਸੀ ਨਾ, ਉਹ ਆਪੇ ਆਖਣ ਡਈ ਮੈਂ।
ਉਹ ਚੀਜ਼ ਵੱਖਰੀ ਆ ਪਰ ਲੱਗਦੀ ਤੇ ਤੁਹਾਡੀ ਵਹੁਟੀ ਆ ਨਾ ਨਿਆਣਿਆਂ ਵਾਸਤੇ ਦਾਦੀ ਹੋ ਗਈ ਹਨਾ ਪੋਤਿਆਂ ਵਾਸਤੇ ਦੋਤਿਆਂ ਵਾਸਤੇ ਨਾਨੀ ਹੋ ਗਈ ਧੀਆਂ ਪੁੱਤਾਂ ਵਾਸਤੇ ਮੰਮੀ ਹੋ ਗਈ ਤੁਹਾਡੇ ਵਾਸਤੇ ਤੇ ਵਹੁਟੀ ਆ ਨਾ
ਹਾਂ। ਆਹ ਵਹੁਟੀ ਆ ਕੇ। ਹਾਂ। ਆ ਵਹੁਟੀ ਆ।
ਨਹੀਂ ਨਹੀਂ ਬੰਦੇ ਦੀ ਮੁੰਡੇ ਦੀ ਵਹੁਟੀ ਹੁੰਦੀ ਆ ਬੰਦੇ ਦੀ ਬੁੱਢੀ ਹੁੰਦੀ ਆ
ਤੁਹਾਡਾ ਦੁੱਖ ਸੁੱਖ ਨਹੀਂ ਫੋਲਣਾ ਵਾ ਤੇ ਬੁੱਢੇ ਦੀ
ਵੇ ਲਾ ਫੇਰ ਗੱਲ
ਉਹ ਵੇਖ,
ਬੁੱਢੀ
ਹੈ ਹੁਣ ਆਪਣੀ ਗੱਲ ਹੁਣ ਆਪਣੀ ਗੱਲ ਤੇ ਆਉਂਦੇ ਨਹੀਂ ਗੇ ਵਹੁਟੀ
ਉਹਨੇ ਸਹੀ ਆ ਵਾ ਬੰਦੇ ਦੀ ਬੁੱਢੀ ਹੁੰਦੀ ਆ। ਮੁੰਡਾ ਜਿਹੜਾ ਹੁੰਦਾ ਨੌਜਵਾਨ ਉਹਦੀ ਵਹੁਟੀ ਹੁੰਦੀ ਆ।
ਆਹੋ।
ਅੰਕਲ ਜੀ ਭਾਵੇਂ ਜੋ ਮਰਜ਼ੀ ਕਰ ਲਓ ਵਹੁਟੀ ਤਾਂ ਵਹੁਟੀ ਹੁੰਦੀ ਆ।
ਹਾਂ ਮੈਂ ਕਿਉਂ ਵਹੁਟੀ ਤੇ ਵਹੁਟੀ ਹੁੰਦੀ ਹੁਣ ਤੁਸੀਂ ਨੋਹਾਂ ਧੀਆਂ ਜੇ ਤੁਸੀਂ ਚੂੜਾ ਪਾਉਂਦੇ ਆ, ਸੋਹਣਾ ਲੱਗਦਾ ਹੁਣ ਅਸੀਂ ਪਾਇਆ ਚੰਗਾ ਲੱਗਦਾ ਸਾਡੇ ਦੋਵਾਂ ਮੁੰਡਿਆਂ
ਵੇਲਾ ਸਾਰੇ ਇੱਕ ਪਾਸੇ ਹੋ ਗਏ
ਆ
ਨੇ ਲਿੰਗ ਭੰਨ ਦੇਣੇ ਆ। ਹੈ ਕਿ ਨਹੀਂ ਭੈਣ ਜੀ?
ਮੇਰੀ ਗੱਲ ਸੁਣੋ ਪਹਿ- ਨਹੀਂ ਮੇਰੀ ਗੱਲ
ਅੱਗੇ ਨਿੱਕੇ ਹੁੰਦੇ ਨਹੀਂ ਕਰਦੇ ਹੁੰਦੇ ਸੁੰਦਰੀ ਮੁੰਦਰੀ ਲਾਲ ਸਤਾਰਾ ਤੂੰ ਮੇਰੀ ਵਹੁਟੀ ਤੇ ਮੈਂ ਤੇਰਾ ਲਾੜਾ।
ਹਾਂ
ਆਂਟੀ ਮੇਰੀ ਗੱਲ ਮੈਂ ਆਂਟੀ ਮੇਰੀ ਗੱਲ ਸੁਣੋ। ਅੱਛਾ ਤੁਸੀਂ ਵਹੁਟੀ ਬਣੇ ਨਾ ਫੇਰ ਬੁੱਢੀ ਤੱਕ ਆਏ ਨਾ ਤੇ ਜਿਹੜੀ ਪਹਿਲੇ ਦਿਨ ਵਹੁਟੀ ਰਹਿਣੀ ਤੇ ਵਹੁਟੀ ਹੈ ਨਾ ਜੋ ਮਰਜ਼ੀ ਕਰ ਲਓ ਤੁਸੀਂ
ਹਾਂ ਹਾਂ ਹਾਂ। ਫਿਰ ਬੁੱਢੀ ਫਿਰ ਬੁੱਢੜੀ।
ਨਹੀਂ ਭੈਣਾ ਗੁਰਮੀਤ ਜਾਂ ਅਸੀਂ ਆਪਣੀ ਨਾਨੀ ਵੇਖੀ ਦਾਦੀ ਵੇਖੀ ਕੋਈ ਵੇਖਿਆ ਸਾਨੂੰ ਇੰਨਾ ਪਤਾ ਹੀ ਨਹੀਂ ਹੁੰਦਾ ਵੀ ਇਹ ਵੀ ਕਦੀ ਨਿੱਕੀਆਂ ਹੁੰਦੀਆਂ ਕਿਹੜੇ ਏਦਾਂ ਦੀਆਂ ਹੀ
ਹਾਂ ਉਦੋਂ ਨਹੀਂ ਨਾ ਪਤਾ ਲੱਗਦਾ। ਸਾਡੀ ਦਾਦੀ ਸੀ ਤੇ ਅਸੀਂ ਨਿੱਕੇ ਸੀ ਉਹਨਾਂ ਦਾ ਸਰੀਰ ਚੰਗਾ ਭਾਰਾ ਹੁੰਦਾ ਸੀ ਗਾਤਰਾ ਪਾਇਆ ਹੁੰਦਾ ਸੀ। ਅਸੀਂ ਸੋਚਣਾ ਵੀ ਸਾਡੀਆਂ ਮੰਮੀਆਂ ਪਤਲੀਆਂ ਸ਼ੁਰੂ ਤੋਂ ਦਾਦੀ ਏਦਾਂ ਦੀ ਹੋਣੀ ਹਾਂਜੀ ਉਹ ਪਹਿਲਾਂ ਨਹੀਂ ਪਤਾ ਹੁੰਦਾ।
ਏਦਾਂ ਦੀ ਆ। ਹਾਂ ਪਤਾ ਨਹੀਂ ਹੁੰਦਾ ਹੈ
ਰਘਬੀਰ ਦੀ ਵਹੁਟੀ ਆ ਤੇ ਸਾਹਿਬ ਦੀ ਬੁੱਢੀ ਆ।
ਤੇ ਹੁਣ ਜਿਹੜੇ ਬੱਚੇ ਆ ਨਾ ਆਪਣੇ ਹਾਂ ਆਪਣੇ ਜਿਹੜੇ
ਬੁੱਢੀ ਸਹੀ
ਬੁੱਢੜੀ ਨੂੰ ਬੁੱਢੀ ਆਖੇ
ਬੱਚੇ ਆ ਉਹਨਾਂ ਨੂੰ ਹੁਣ ਸਾਰੇ ਗਾਂਹ ਪਤੇ ਜੀ। ਆਪਾਂ ਭੋਲੇ ਹੁੰਨੇ ਹਾਂ।
ਆਹੋ ਸਹੀ ਗੱਲ ਆ ਆਪਾਂ ਅੱਧ ਖੜਿਆ
ਹੂੰ
ਕੌਣ ਤੂੰ ਭੋਲੀ ਆ
ਹੁਣ ਤੁਸੀਂ ਗੋਲੇ ਬਣ ਕੇ ਤੇ ਵੀਡੀਓ ਵਿੱਚ ਆਉਣ ਲੱਗ ਗਏ ਵੀ ਭੋਲੀ ਆ ਮੈਂ।
ਹੁਣ ਮੰਮੀ ਨੇ ਵੀ ਕਦੀ ਗੱਲਬਾਤ ਕਿ ਮੰਮੀ ਵੀ ਬੜੇ ਦਿਨਾਂ ਬਾਅਦ ਉੱਠੇ ਅੱਜ।
ਕਿੱਦਾਂ ਦਾ ਬੜੀਆਂ
ਕਿਉਂ ਮੰਮੀ?
ਅਸੀਂ ਨੌ ਸੱਸ ਇੱਕੋ ਕੰਬਲ ਚ
ਗੱਲਾਂ ਦਾ ਆਂਟੀ ਮੈਨੂੰ
ਇੱਕੋ ਕੰਬਲ ਤੇ ਸੁੱਤੀਆਂ ਸੀ ਨਿੱਘ ਰਹੀਆਂ ਮਨ ਨੂੰ।
ਸੁੱਤੀਆਂ ਸੀ ਤੇ ਰਘਬੀਰ ਆਏ ਤੇ ਕਹਿੰਦੇ ਵੀ ਤੁਸੀਂ ਬੜੀਆਂ ਦੋਵੇਂ ਜਣੀਆਂ ਜੋੜ ਕੇ ਸੁੱਤੀਆਂ।
ਸਹੁਰਿਆਂ ਦੇ ਵੀ ਗੇਟ ਤੋਂ ਬਾਹਰ ਧੁੱਪੀ
ਮੈਂ ਕੀ ਗੱਲ ਛਾਣਾ ਪੈ ਗਿਆ।
ਮੈਂ ਕੱਪੜੇ ਸੀਨੇ ਦੇਣ ਗਿਆ ਸੀ ਨਾ।
ਅਸੀਂ ਦੋਵੇਂ ਜਣੀਆਂ
ਆਹੋ ਮੇਰਾ ਇਰਾਦਾ ਵੀ ਮੈਂ ਨਾ ਕੁਛ ਖਾਵਾਂ ਹਨਾ। ਮੇਰੇ ਨਾਲ ਦੀਆਂ ਆਂਦੀਆਂ ਨਾਨ ਖਾਈਏ। ਮੈਂ ਕਿਹਾ ਨਹੀਂ ਮੈਂ ਨਾਨ ਨਹੀਂ ਖਾਣੇ ਮੈਂ ਤੇ ਪਰੌਂਠੇ ਖਾ ਗਿਆ ਸੀ ਸਵੇਰੇ ਘਰੋਂ ਦੋ ਖਾਦੇ ਸੀ।
ਹਾਂ।
ਫਿਰ ਮੇਰਾ ਜੀ ਕਰੇ ਵੀ ਮੈਂ ਨਾ ਗੋਲ ਗੱਪੇ ਖਾਵਾਂ।
ਹਾਂ।
ਫਿਰ ਮੈਂ ਕਿਹਾ ਜੇ ਮੈਂ ਬਟਾਲੇ ਵਾਲੀ ਸੜਕ ਵਾਲੇ ਭਾਈ ਕੋਲ ਚਲ ਗਈ ਤੇ ਉੱਥੇ ਤੇ ਕਈਆਂ ਨੇ ਵੇਖ ਲੈਣਾ। ਜਿੱਥੇ ਮੈਂ ਸਾਹਿਬ ਪੈ ਪਹਿਲਾਂ ਪਰਲੇ ਬੰਨਿਓ ਖਾਦੇ ਗੁਰਦਾਸਪੁਰ ਵਾਲੇ ਰੋਡ ਤੋਂ ਨਹੀਂ ਖਾਦੇ ਪਟਵਾਰੀ ਦੇ ਸਾਹਮਣੇ।
ਹਾਂ
ਫਿਰ ਮੈਂ ਉਧਰ ਨੂੰ ਚੱਲੀ ਚੋਰੀ ਫੜੀ ਗਈ ਮੇਰੀ।
ਕਿਉਂ
ਰਘਵੀਰ ਕੋਲ ਦਾ ਮਾਈਏ ਕਿੱਧਰ? ਮੈਂ ਲੱਲਾ ਪੈ ਗਿਆ ਪੁਆੜਾ।
ਕਾਲਾ ਗੋਲ ਗੱਪੇ।
ਨਾ
ਨਾ।
ਖਾਦੇ ਫੇਰ ਨਹੀਂ
ਆਹ ਤਾਂ ਮਨ ਵਿੱਚ ਸਲਾਹ ਹੀ ਬਣਾਉਣ ਡਈ ਆ ਕਿ
ਤੇ ਤੁਸੀਂ ਨਾਲ ਚੱਲ ਜਾ ਤੇ ਦੋਵੇਂ ਮਾਂ ਪੁੱਤ ਖਾਣ
ਨਹੀਂ ਹੁਣ ਮੈਂ ਆਂਟੀ ਨੂੰ ਗੋਲ ਗੱਪੇ ਖਵਾ ਕੇ ਫੇਰ ਭੇਜਣਾ ਵਾ।
ਨਾ ਹੁਣ ਮੈਂ ਰੋਟੀ ਖਾ ਲਈ ਚਾਹ ਪੀ ਲਈ ਹੁਣ ਕਿਸੇ ਚੀਜ਼ ਦੀ ਲੋੜ ਨਹੀਂ ਫੇਰ ਸਹੀ ਕਿਸੇ ਦਿਨ
ਮਾਂ ਪੁੱਤ ਸੌ ਪੈਸੇ ਬਣ
ਆਵੇ ਇੱਥੇ ਰੇੜੀ ਲੱਗੀ ਖਵਾ ਦਿੰਦਾ ਮੈਂ।
ਉਹ ਨਹੀਂ ਅੰਕਲ ਐਦਾਂ ਨਾ ਸੁੱਖ ਨਾਲ ਦੋ ਤਿੰਨ ਵਾਰੀ ਹੋਇਆ।
ਨਹੀਂ ਨਹੀਂ
ਹੂੰ।
ਉਹ ਰੱਬ ਉਹਨੇ ਕਿਤੇ ਉਹਨੇ ਗੋ- ਖਾਣੇ ਬਰਗਰ ਤੇ ਉਦੋਂ ਮੇਰਾ ਕਿਤੇ ਕਿਤੇ ਹਰਚੋਲ ਦਾ ਕੀੜਾ ਲੱਗਾ ਮੈਂ ਉਹਨੂੰ ਵੇਖ ਲੈਣਾ।
ਉਹਨੇ ਕਹਿਣਾ ਮੈਂ ਬਿਮਾਰ ਹੋ ਗਈ ਮੈਨੂੰ ਸਾਹ ਚੜ ਗਿਆ ਤੇ ਰਘਬੀਰ ਨੇ ਨਾ ਪਿੱਛੇ ਖਲੋ ਕੇ ਫੋਨ ਕਰ ਦੇਣਾ ਦਹੀਂ ਭਗਤ ਭਗਤ ਬਰਗਰ ਖਾ
ਉਹਨੇ ਵੇਖਣਾ ਵੀ ਤੂੰ ਕਿੱਥੇ ਆ? ਮੈਂ ਮੈਂ ਜਿੱਥੇ ਮਰਜ਼ੀ ਪਰ ਤੂੰ ਬਰਗਰ ਨਹੀਂ ਖਾਣ।
ਹਾਂ
ਪਿੱਛਾ ਪਾ ਕੇ ਵੇ ਮੈਂ ਤੇਰੇ ਲੱਗ ਗਈ ਆ।
ਨਾ ਨਾ ਉਹਨੂੰ ਮੈਂ ਦੱਸਣਾ ਨਹੀਂ ਮੈਂ ਕਿੱਥੇ ਆ।
ਉਹਨੂੰ ਪਤਾ ਨਹੀਂ
ਹਾਂ ਹਾਂ
ਉਹਨੂੰ ਮੈਂ ਕਹਿਣਾ ਕਿ ਮੈਂ ਬਸ ਮੈਂ ਤੈਨੂੰ ਵੇਖ ਲਿਆ ਤੂੰ ਰੇਹੜੀ ਤੇ ਖਲੋਤੀ ਆ ਤੇ ਸਾਬੀ ਉੱਥੇ ਬੈਠਾ ਵਾ
ਲੱਗਾ
ਹਾਂ
ਤੇ ਤੂੰ ਔਰਲੀ ਨੁੱਕਰ ਤੇ ਖਲੋਤੀ ਆ।
ਹਾਂ
ਤੇ ਇਹਨੇ ਕਹਿਣਾ ਵੀ ਹੈ ਸਭ ਕੁਝ ਸੱਚ ਹੁੰਦਾ ਪਰ ਵੀਰ ਹੈ ਕਿੱਥੇ ਆ?
ਹਾਂ
ਡਰੈਸ ਪੂਰਾ ਦੱਸ ਦੇਣਾ
ਮੈਂ ਤੈਨੂੰ ਨਹੀਂ ਦੱਸਣਾ ਕਿੱਥੇ ਆ।
ਪਰ ਨਹੀਂ ਆਂਟੀ ਉਹਦਾ ਦਿਮਾਗ ਇਦਾਂ ਦਾ ਉਹਨੂੰ ਪਤਾ ਨਹੀਂ ਲੱਗਦਾ ਰਿਹਾ। ਇੱਕ ਦਿਨ ਟੀਵੀ 'ਚ ਨਾ ਕੋਈ ਮ- ਕੀ ਫਿਲਮ ਆਉਂਦੀ ਰਘਬੀਰ ਆਂਦਾ ਇਹਨੇ ਪਤਾ ਨਹੀਂ ਕੀ ਹੋ ਜਾਣਾ ਲਹੂ ਵਗ ਜਾਣਾ ਏਦਾਂ ਹੋ ਜਾਣਾ।
ਹੂੰ। ਆਹੋ।
ਉਹਨੇ ਸੱਚੀ ਮੰਨ ਲਿਆ।
ਹੂੰ
ਆਂਦੀ ਦੀਦੀ ਸੱਚੀ ਇਤਨਾ ਹੀ ਆ। ਮੈਂ ਤੈਨੂੰ ਤੇ ਸ਼ੈਤਾਨ ਬਣਾਉਣ ਡਿਆ। ਇਸ ਤਰ੍ਹਾਂ ਹੀ ਆਂਦੀ ਕਿਤੇ ਤਾਂ ਭਾ ਭਾ ਵੀਰ ਕੋ ਉਹ ਤੇ ਨਹੀਂ ਹੈਗਾ ਕਿਤੇ ਜਾਦੂ ਜੂਦੂ ਤੇ ਨਹੀਂ ਹੈਗਾ ਮੈਨੂੰ ਏਦਾਂ ਵੇਖ ਲੈਂਦਾ ਉਹਨੂੰ ਇਹ ਉਹਨੂੰ ਇਹ ਭੁਲੇਖਾ ਹੀ ਮੰਨਦੇ
ਕਾਲਾ ਇਲਮ ਹੋਣਾ ਵਾ। ਹੂੰ ਹੂੰ
ਮੈਂ ਫਿਰ ਉਹਨੂੰ ਕਿਹਾ ਮੈਂ ਤੂੰ ਇਸ ਰੰਗ ਦਾ ਸੂਟ ਪਾਇਆ ਤੇ ਤੂੰ ਇੱਥੇ ਖਲੋਤੀ ਆ।
ਹੂੰ
ਬੁਲਟ ਤੁਹਾਡਾ ਇੱਥੇ ਲੱਗਾ ਤੇ ਵੀਰ ਤੂੰ ਕਿੱਥੇ ਆ? ਮੈਂ ਜਿੱਥੇ ਮਰਜ਼ੀ ਹੋਵਾਂ ਮੈਂ।
ਆਂਦੀ ਆਂਦੀ ਵੀਰ ਕੋਈ ਇਲਮ ਇਲਮ ਨੇ ਘੱਟ ਮੌਤ ਤੇ ਕਰਾ ਫੇਰ ਇਲਮਾਂ ਚ ਪੈਣ ਡਈ ਆ।
ਮੈਂ ਤੈਨੂੰ ਦੱਸਦਾ
ਮੈਂ ਤਾਂ ਅਜੇ ਤੱਕ ਤੇਰੇ ਕੰਮ ਸੂਤ ਨਹੀਂ ਆਉਣ ਡਿਆ ਬਾਜ
ਕਹਿ ਨਾਲ ਮੇਰੇ ਕਰਾਏ
ਮਾਵਾ ਦੇ ਆ
ਆ
ਦੋਵੇਂ ਮਾਵਾਂ ਧੀਆਂ ਬੈਠੀਆਂ
ਆਹੋ।
ਲਿਆ ਨੀ ਮੈਨੂੰ ਮੈਂ ਧੂ ਧੂ ਕੇ ਮਾਰਿਆ ਕਰਦਾ ਬਾਹਰ ਨਿਕਲੋ ਇੱਥੋਂ ਨਿਕਲੋ ਇੱਥੋਂ ਤੁਸੀਂ ਕਿੱਧਰ ਆਏ
ਆਂਟੀ ਗਾਲਾਂ ਗਾਲਾਂ ਬੜੀਆਂ ਵਧੀਆ ਕੱਢੀਆਂ
ਆਹੋ।
ਹੈਂ?
ਗਾਲਾਂ ਬਹੁਤ ਵਧੀਆ ਕੱਢੀਆਂ
ਕਿੰਨੇ
ਆਂਟੀ ਨੇ।
ਇਹਨੇ ਕਿਹਾ ਵਾਹ ਮਜ਼ਾ ਆਇਆ ਜਦੋਂ ਬੁੱਢੀ ਨੂੰ ਗੁੱਸਾ ਚੜਿਆ ਹੋਵੇ ਨਾ ਦੂਜੀ ਬੁੱਢੀ ਤੇ ਇਦਾਂ ਹੀ ਗਾਲਾਂ ਕੱਢਦੀ।
ਹੂੰ ਕੀ ਆਖਿਆ ਭਲਾ ਮੈਨੂੰ ਤਾਂ ਚੇਤਾ ਭੁੱਲ ਗਿਆ।
ਨਹੀਂ ਕੁੱਤੀਓ ਤੁਹਾਨੂੰ
ਕੋਈ ਨਹੀਂ ਕੱਢ ਕੇ ਵੇਖ ਲਈ
ਨਹੀਂ ਮੈਂ ਨਹੀਂ ਆਂਦੀ ਨਹੀਂ ਕੁੱਤੀਓ ਤਾਂ ਮੈਂ ਦੱਸਾਂ ਮੈਂ ਤੇਰਾ ਬੇੜਾ ਗਰਕ ਹੋ ਜਾ
ਇਹ ਗਾੜੀਆਂ ਕਹਿੰਦੀ ਰਾਣੋ ਡੱਫ ਗਏ ਨੀ ਡੱਫ ਕਿੱਥੋਂ ਲੱਗੀ ਸਾਡੇ ਨਾਲ
ਵਹੁਟੀ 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 ਤੇ ਜਿੱਦ ਹੋਣ ਡਈ ਵੀ ਅਸੀਂ ਵਹੁਟੀ ਨਹੀਂ ਹੈ। ਅਗਲੇ ਨੇ ਗੋਲ ਗੱਪਿਆਂ ਦੀ ਗੱਲ ਸੁਣੀ ਕਹਿੰਦਾ ਚੱਲ ਤੈਨੂੰ ਮੈਂ ਖਵਾਲ ਕੇ ਲਿਆਵਾਂ
ਆਹ। ਆ ਤੇ ਹੋਰ।
ਮੈਂ ਤੇ ਆਖਿਆ ਮੈਂ ਕਿਹਾ ਚੱਲ ਖਵਾ ਲੈਂਦੇ ਆ
ਲੈ ਦੱਸ ਹੁਣ ਸਾਰੀ ਉਮਰ ਕੱਢੀ ਆ ਤੇ ਮੈਂ ਹੁਣ
ਧੁੱਪ ਲੱਗ ਗਈ ਜੇ
ਹਾਂ ਫਿਰ ਏਦਾਂ ਹੀ ਆ
ਗੋਲ ਗੱਪਾ ਤੋਂ ਮਹਿੰਗੀ ਹੋ ਗਈ ਕਿਤੇ
ਹੂੰ
ਧੁੱਪ ਨਿਕਲ ਆਈ।
ਨਹੀਂ ਤੇਰੇ ਵਾਲੇ ਵੇਲਾ ਗੁੰਗਾ ਹੀ ਹੋਗਾ ਕਿ ਸੁਲਾ ਨਾ ਮਾਰਨੀ ਪੈ ਜੇ।
ਉਹ ਫੋਨ 'ਚ ਹੀ ਵੜ ਗਿਆ ਵਾ
ਅਸੀਂ ਰਹਿੰਦੇ ਹੀ ਸ਼ਹਿਰ 'ਚ ਖਾਂਦੇ ਹੀ
ਖਾਂਦੇ ਨਹੀਂ ਆ ਰਹਿੰਦੇ ਸ਼ਹਿਰ 'ਚ ਜੇ।
ਉਹ ਉਂਤਰਾ ਸੁਸਰੀ ਵਾਂਗੂ ਸੌਂ ਗਿਆ ਅੱਜ।
ਆਹ।
ਅਸੀਂ ਨਾ ਇੱਕ ਦਿਨ ਖਾਣ ਚਲੇ ਹੀ ਗਏ।
ਹਾਂ।
ਟੇਸਟ ਹੀ ਨਹੀਂ ਆਇਆ।
ਕਿਉਂ?
ਨਹੀਂ ਚੰਗੇ।
ਅੱਜ ਵੈਸੇ ਵੀ ਸਲਾਬੇ ਜਿਹੇ ਹੋਣੇ ਨਾ ਜਿੱਦਾਂ ਬਰਸਾਤ ਵਾਲੇ ਦਿਨ ਗੋਲ ਗੱਪੇ ਸਲਾਬੇ ਹੁੰਦੇ ਆ
ਹਾਂ ਸਲਾਬੇ ਹੁੰਦੇ ਆ।
ਅਸੀਂ ਪਹਿਲਾਂ ਗਏ ਸੀ।
ਪਰ ਆਂਟੀ ਵੇਲਾ ਤੇ ਤਿੰਨ ਮਹੀਨੇ ਬੰਬੇ ਬਰਸਾਤ ਪੈਂਦੀ ਆ।
ਹੂੰ
ਉੱਥੇ ਕੋਈ ਚੀਜ਼ ਨਹੀਂ ਸਲਾਬੀ ਜਾਂਦੀ। ਉਹਨਾਂ ਸਿਸਟਮ ਇਦਾਂ ਦੇ ਕੀਤੇ ਆ। ਕੱਚ ਦੇ ਉਹਨਾਂ ਨੇ ਉਹ ਬਣਾਏ ਆ ਕੰਟੇਨਰ ਜੇ ਵਿੱਚ ਉਹਨਾਂ ਪੱਕੇ ਬਲਬ ਲਾਏ
ਹੂੰ
ਵੱਡੇ ਬਲਬ ਲਾਏ ਹੁੰਦੇ ਵਿੱਚ।
ਹੁੰਦੇ ਆ ਵੀ ਕੋਈ ਚੀਜ਼ ਨਾ ਸਲਾਬੀ ਜਾਵੇ ਕਿਉਂਕਿ
ਹੂੰ
ਨਾਲੇ
ਤਿੰਨ ਤਿੰਨ ਮਹੀਨੇ ਬਰਸਾਤ ਹੁੰਦੀ ਆ ਉੱਥੇ।
ਹੂੰ ਹੂੰ
ਦੀਦੀ ਵੱਡੇ ਬਲਬ ਵੀ ਲਾਏ ਆ। ਇੱਥੇ ਇਹਨਾਂ ਚੀਜ਼ਾਂ ਦਾ ਘੱਟ ਕਰੇਜ਼ ਆ।
ਹੂੰ
ਉੱਥੇ ਰੋਜ਼ ਦੀ ਰੋਜ਼ ਤਾਜ਼ੀਆਂ ਚੀਜ਼ਾਂ
ਉੱਥੇ ਉਨੀ ਕੁ ਚੀਜ਼ ਬਣਦੀ ਜਿੰਨੀ ਕੁ ਲੱਗ ਜਾਣੀ ਆ।
ਚੀਜ਼ ਬਣਦੀ ਆ ਸਵਾਦ ਵੀ ਬਹੁਤ ਬਣਦੀ ਆ
ਹਾਂ ਯੂਪੀ ਉਹਨਾਂ ਦੇ ਹੱਥਾਂ ਦਾ ਹੀ ਟੇਸਟ ਵੱਖਰਾ ਭਾਵੇਂ ਜੋ ਮਰਜ਼ੀ ਖਾ ਲਓ ਉੱਥੇ ਵਰਗਾ ਟੇਸਟ ਨਹੀਂ ਤੁਹਾਨੂੰ ਇੱਥੇ ਲੱਗਦਾ
ਆਹ ਵੇਖ।
ਨਹੀਂ ਮਿਲਦਾ।
ਨਾ ਮੈਨੂੰ ਖੁਦ ਨਹੀਂ ਟੇਸਟੀ ਲੱਗੀ ਇੱਕੋ ਦਿਨ ਖਾਣ ਗਈ ਜਦੋਂ ਆਪਾਂ ਪਿੰਡ ਜਾਣਾ ਉੱਧਰ ਉਦੋਂ ਹੀ ਖਾਣੇ ਆ ਇਹ ਆਂਦੇ ਹੁੰਦੇ ਆ ਵੀ ਉਹਦੇ ਨਾਲ ਪੱਕਾ ਠੇਕਾ ਮਾਰ ਲਾਂਗੇ ਹੁਣ ਜਿੰਨੇ ਦਿਨ ਇੱਥੇ ਇੱਥੇ ਹੀ ਆਉਣਾ ਵਾ।
ਹਾਂ ਇੱਧਰ ਆ ਜਾ ਹਾਂ
ਚਲੋ ਠੀਕ ਆ ਜੀ ਮਿਲਦੇ ਆ ਫਿਰ ਨੈਕਸਟ ਵਲੌਗ ਦੇ ਨਾਲ ਤੇ ਹੁਣ ਕਰੀਏ ਵੀਡੀਓ ਸ਼ੁਰੂ ਧੰਨਵਾਦ ਜੀ
ਕਿੰਨੇ ਦਿਨਾਂ ਬਾਅਦ ਕਿੰਨੇ ਦਿਨ ਬਾਅਦ?
ਧੰਨਵਾਦ।
ਇੱਕ ਮਹੀਨੇ ਬਾਅਦ।